ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਤੁਹਾਡੇ ਇੱਥੇ ਆਉਣ ਤੇ ਸਾਰਿਆਂ ਦਾ ਧੰਨਵਾਦ ਕਰਦਾ ਵੀਰਾ, ਤੇ ਅਸੀਂ ਥੋੜਾ ਆਉਣ 'ਚ ਲੇਟ ਹੋ ਗਏ ਕਿਉਂਕਿ ਸਾਨੂੰ ਕਲਿਆਣੀ ਪਿੰਡ ਕਾਫੀ ਟਾਈਮ ਲੱਗ ਗਿਆ। ਤੇ ਬਾਈ ਜਗਸੀਰ ਸਿੰਘ ਜੀ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਯੋਗ ਸਮਝ ਕੇ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਦਵਾਈ ਹੈ। ਤੇ ਤੁਸੀਂ ਤਕੜੇ ਹੋ ਕੇ ਮੇਰੀ ਵੱਧ ਤੋਂ ਵੱਧ ਮਦਦ ਕਰੋ ਤਾਂ ਜੋ ਆਪਾਂ ਇਲਾਕੇ ਦੇ ਕੰਮਕਾਜ ਸਹੀ ਤੌਰ ਤਰੀਕੇ ਨਾਲ ਠੀਕ ਕਰ ਸਕੀਏ। ਬਹੁਤਾ ਨਾ ਕੁਝ ਬੋਲਦਾ ਹੋਇਆ, ਸਮਾਂ ਘੱਟ ਹੈ, ਦਿਨ ਆਪਣੇ ਕੋਲ ਘੱਟ ਮਿਲੇ ਹੈ, ਇਸ ਕਰਕੇ ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਸਮਾਪਤੀ ਕਰਦਾ ਹਾਂ। ਤੇ ਤੁਸੀਂ ਸਾਰੇ ਮੇਰੇ ਵੱਧ ਮੇਰੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮਾਨ ਸਿੰਘ ਜੀ ਗੁਰੂ, ਜੋ ਆਪਣੇ ਹਲਕਾ ਇੰਚਾਰਜ ਹਨ, ਉਹ ਵਿਚਾਰ ਪੇਸ਼ ਕਰਨਗੇ।
ਮੀਟਿੰਗ ਦੇ ਵਿੱਚ ਸਾਡੇ ਬਹੁਤ ਹੀ ਸਨਮਾਨਯੋਗ ਸਰਦਾਰ ਜਗਸੀਰ ਸਿੰਘ ਜੀ ਕਲਿਆਣ, ਜ਼ਿਲ੍ਹਾ ਪ੍ਰਧਾਨ ਬਠਿੰਡਾ, ਉਹਨਾਂ ਦੇ ਨਾਲ ਬੈਠੇ ਸਰਦਾਰ ਸਵਰਨ ਸਿੰਘ ਜੀ ਪੂਹਲੀ, ਜੋ ਕਿ ਆਪਣੇ ਜੋਨ ਪੂਹਲਾ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਹਨ, ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹਨਾਂ ਨੂੰ ਚੋਣ ਲੜਾਈ ਜਾ ਰਹੀ ਹੈ। ਸਤਿਕਾਰਯੋਗ ਵੀਰੋ, ਭੈਣੋ, ਭਰਾਵੋ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਆਪਾਂ ਨੂੰ ਸਾਰਿਆਂ ਨੂੰ ਪਤਾ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇੜੇ ਆ ਰਹੀਆਂ ਹਨ। ਚੌਦਾਂ ਤਰੀਕ ਨੂੰ ਵੋਟਾਂ ਪੈਣੀਆਂ ਹਨ, ਸਤਾਰਾਂ ਤਰੀਕ ਨੂੰ ਰਿਜ਼ਲਟ ਨਿਕਲਣਾ ਹੈ। ਸਰਦਾਰ ਜਗਸੀਰ ਸਿੰਘ ਜੀ ਦੀ ਮਿਹਰਬਾਨੀ ਦੇ ਸਦਕਾ, ਇਹਨਾਂ ਦੀ ਕਿਰਪਾ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਕਲ ਪੂਹਲਾ ਜ਼ੋਨ ਤੋਂ ਸਰਦਾਰ ਸਵਰਨ ਸਿੰਘ ਪੂਹਲੀ ਨੂੰ ਉਮੀਦਵਾਰ ਐਲਾਨਿਆ ਹੈ, ਜਿਨ੍ਹਾਂ ਤੱਕੜੀ ਹੈ। ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਾ ਹੈ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਆਪਾਂ ਭੇਜਣਾ ਹੈ। ਬਾਕੀ ਵੀਰੋ, ਘੱਟੋ ਘੱਟ ਪੰਦਰਾਂ ਵੀਹ ਸਾਲਾਂ ਦੇ ਵਿੱਚ ਆਪਣੇ ਤਿੰਨ ਸਰਕਾਰਾਂ ਨੇ ਰਾਜ ਕੀਤਾ ਹੈ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਆਮ ਪਾਰਟੀ। ਇਹਨਾਂ ਤਿੰਨੇ ਪਾਰਟੀਆਂ ਤੁਸੀਂ ਐਨਾਲਿਸਿਸ ਕਰ ਲਓ ਵੀ ਕਿਹੜੇ ਪਾਰਟੀਆਂ ਨੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਕੰਮ ਵੱਧ ਕੀਤਾ ਹੈਗਾ। ਬਾਕੀ ਜ਼ਿਆਦਾਤਰ ਸਰਦਾਰ ਜਗਸੀਰ ਸਿੰਘ ਜੀ ਕਲਿਆਣੀ ਇਹ ਤੁਹਾਨੂੰ ਵਿਸਤਾਰਪੂਰਵਕ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।